ਆਓ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊ, ਸਣੇ ਸਰਪੰਚ ਸਾਰਾ ਪਿੰਡ ਕੁੱਟ ਲਊ।
ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਇਹ ਉਹ ਲਾਈਨਾਂ ਨੇ ਜਿਹਦੇ ਕਾਰਨ gulab sidhu ਬਾਈ ਨੇ ਪੂਰੇ ਪੰਜਾਬ ਦੇ ਸਰਪੰਚਾਂ ਤੋਂ ਮਾਫੀ ਮੰਗ ਲਈ ਆ। ਮਾਫੀ ਕਿਉਂ ਮੰਗੀ ਆ? gulab sidhu ਦਾ ਗਾਣਾ ਆਉਂਦਾ ਜੱਟਾ ਲਵ you, ਜਿਸ ਦੇ ਵਿੱਚ ਬਾਈ ਜੀ ਇੱਕ ਲਾਈਨ ਨੇ ਮਾਫੀ ਮੰਗਾ ਦਿੱਤੀ। gulab sidhu ਤੋਂ ਲਾਈਵ ਹੋ ਕੇ ਮਾਫੀ ਮੰਗਣੀ ਪਈ। ਉਹ ਕਿਹੜੀ ਲਾਈਨ ਆ? ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਜਦੋਂ ਇਹ ਲਾਈਨ ਸਰਪੰਚਾਂ ਨੇ ਸੁਣੀ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, ਤਾਂ ਸਰਪੰਚ ਗੁੱਸੇ ਦੇ ਵਿੱਚ ਆ ਜਾਂਦੇ ਨੇ ਕਿ ਤੈਨੂੰ ਸਰਪੰਚ ਦੇ ਅਹੁਦੇ ਦਾ ਨਹੀਂ ਪਤਾ, ਤੈਨੂੰ ਸਰਪੰਚ ਦੀ ਪਾਵਰ ਦਾ ਨਹੀਂ ਪਤਾ। ਸਰਪੰਚ ਦੇ ਹੱਥ ਦੇ ਵਿੱਚ ਪੂਰਾ ਪਿੰਡ ਹੁੰਦਾ, ਸਰਪੰਚ ਪੂਰੇ ਪਿੰਡ ਦਾ ਲਾਣੇਦਾਰ ਹੁੰਦਾ, ਤੈਨੂੰ ਕੁਝ ਜਾਣਕਾਰੀ ਨਹੀਂ ਹੈਗੀ, ਤੇਰੇ ਪਿੰਡ ਕੋਈ ਸਰਪੰਚ ਨਹੀਂ ਹੈਗਾ। ਸਰਪੰਚਾਂ ਨੇ ਬਾਈ ਜੀ ਲਗਾਤਾਰ ਏਕਤਾ ਕਰਕੇ ਵੀਡੀਓ ਪਾਣੀ ਸ਼ੁਰੂ ਕਰ ਦਿੱਤੀ ਤੇ ਸਰਪੰਚ ਕਹਿੰਦੇ ਨੇ ਸਾਨੂੰ ਮਿਲੀ, ਤੈਨੂੰ ਦੱਸਾਂਗੇ ਕਿ ਸਰਪੰਚ ਦੀ ਪਾਵਰ ਕੀ ਹੁੰਦੀ ਹੈ, ਕਿਵੇਂ ਕੁੱਟੀਦਾ ਸਰਪੰਚ। ਤਾਂ ਉਸ ਤੋਂ ਬਾਅਦ ਬਾਈ ਜੀ ਜਦੋਂ gulab sidhu ਤੱਕ ਇਹ ਵੀਡੀਓ ਪਹੁੰਚਦੀਆਂ ਨੇ ਪੂਰੇ ਸਰਪੰਚ ਦੀਆਂ, ਉਹਨੂੰ ਪਤਾ ਲੱਗਿਆ ਕਿ ਮਾਹੌਲ ਜ਼ਿਆਦਾ ਤੱਤਾ ਹੋ ਗਿਆ, ਗਰਮ ਹੋ ਗਿਆ। ਤਾਂ ਫਿਰ gulab sidhu ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਆ ਕੇ ਮਾਫੀ ਮੰਗ ਲੈਂਦਾ ਤੇ ਬੋਲਦਾ ਕਿ ਮੇਰੇ ਤੋਂ ਗਲਤੀ ਹੋ ਗਈ, ਤੇ ਨੇ ਗੀਤ ਲਿਖਿਆ ਉਸ ਤੋਂ ਵੀ ਗਲਤੀ ਹੋਈ ਹੈ। ਉਹਨੇ ਇਹ ਲਾਈਨ ਕਿਉਂ ਲਿਖੀ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ? ਪਰਿਵਾਰ ਕਹਿ ਦਿੰਦਾ ਯਾਰ ਤੂੰ ਵੀ ਸਣੇ ਪਰਿਵਾਰ ਤੇਰਾ ਪਿੰਡ ਕੁੱਟ ਦੂੰ, ਪਰ ਨਾ, ਸਰਪੰਚ ਵਿੱਚ ਐਡ ਕਰ ਦਿੱਤਾ ਤੇ ਉਸ ਕਾਰਨ ਹੀ gulab sidhu ਨੂੰ ਆ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਮਾਫੀ ਮੰਗਣੀ ਪਈ। ਹੁਣ ਮਾਮਲਾ ਠੰਡਾ ਹੋ ਗਿਆ, ਇਹਨੂੰ ਤੱਤਾ ਕਰਨ ਦੀ ਲੋੜ ਨਹੀਂ। ਬਹੁਤ ਸਾਰੇ ਲੋਕ ਹਜੇ ਵੀ ਪਾ ਰਹੇ ਨੇ ਉਹਦੀਆਂ ਰੀਲਾਂ ਚੱਕ ਚੱਕ ਕੇ ਚੱਕ ਚੱਕ ਕੇ, ਇਹ ਗਲਤ ਗੱਲ ਆ। ਜਦੋਂ ਯਾਰ ਕਲਾਕਾਰ ਨੇ ਮਾਫੀ ਮੰਗ ਲਈ, ਮੈਟਰ ਸੋਲਵ ਹੋ ਗਿਆ, ਸਰਪੰਚ ਠੰਡੇ ਹੋ ਗਏ। ਉਹਨੂੰ ਨਹੀਂ ਪਤਾ ਸੀ ਇਹ ਗੀਤ ਦੀਆਂ ਲਾਈਨਾਂ ਉਸ ਤੋਂ ਮਾਫੀ ਮੰਗਾ ਦੇਣਗੀਆਂ। ਜੇ ਉਹਨੂੰ ਪਤਾ ਹੁੰਦਾ ਇਹ ਗੀਤ ਨਾ ਕਰਦਾ, ਉਹਨੇ ਨਾਰਮਲ ਗੀਤ ਕੱਢਿਆ। gulab sidhu ਬਾਈ ਯਾਰ ਘੈਂਟ ਬੰਦਾ, ਹੀਰਾ ਬੰਦਾ, ਕੋਕਾ ਬੰਦਾ, ਤੇ ਉਹਨੂੰ ਬਾਈ ਜੀ ਅਜਿਹੀਆਂ ਕੰਟਰੋਵਰਸੀਆਂ ਦੇ ਵਿੱਚ ਆਣਾ ਚੰਗਾ ਵੀ ਨਹੀਂ ਲੱਗਦਾ ਤੇ ਆਪਾਂ ਨੂੰ ਵੀ ਚਾਹੀਦਾ ਉਹਦਾ ਸਾਥ ਦਈਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ।